ਸੋ ਇਸ ਵੀਡੀਓ ਨੂੰ ਦੇਖਦੇ ਸਾਰੇ ਹੀ ਸਾਥੀਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਸੋ ਅੱਜ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਮੈਥ ਦੇ ਅੱਠਵੀਂ ਤੇ ਦਸਵੀਂ ਦੇ ਕੁਐਸਚਨ ਪੇਪਰ ਦੇ ਪੈਟਰਨ ਪਬਲਿਸ਼ ਕੀਤੇ ਗਏ। ਸੋ ਇਸ ਵਿੱਚ ਜਿਹੜੀਆਂ ਜਿਹੜੀਆਂ ਮੇਜਰ ਚੇਂਜਸ ਦੇਖਣ ਨੂੰ ਮਿਲੀਆਂ, ਉਸ ਬਾਰੇ ਅਸੀਂ ਗੱਲ ਕਰਾਂਗੇ। ਸੋ ਸਾਥੀਓ, ਪਹਿਲਾਂ ਗੱਲ ਕਰੀਏ ਕਲਾਸ ਦਸਵੀਂ ਦੀ। ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ, ਇਹ ਦਸਵੀਂ ਦਾ ਰੀਸੈਂਟ ਪੈਟਰਨ ਜਿਹੜਾ ਅੱਜ ਪਬਲਿਸ਼ ਕੀਤਾ ਗਿਆ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵੱਲੋਂ। ਸੋ ਦੋਸਤੋ, ਇਹ 'ਚ ਸਭ ਤੋਂ ਵੱਡਾ ਜਿਹੜਾ ਮੇਜਰ ਚੇਂਜ ਸਾਨੂੰ ਦੇਖਣ ਨੂੰ ਮਿਲਿਆ, ਉਹ ਹੈ ਕੁਐਸਚਨ ਨੰਬਰਸ ਦੀ ਗਿਣਤੀ ਦਾ। ਗਿਣਤੀ ਤੋਂ ਕਹਿਣ ਦਾ ਭਾਵ ਹੈ, ਜਿੱਦਾਂ ਪਿਛਲੀ ਵਾਰ ਅਸੀਂ ਦੇਖੀਏ ਕਿ ਲਾਸਟ ਈਅਰ ਦਾ ਜਿਹੜਾ ਪੇਪਰ ਹੋਇਆ ਰੀਸੈਂਟਲੀ, ਜਿਹੜਾ ਮਾਰਚ ਦੋ ਹਜ਼ਾਰ ਪੱਚੀ ਦਾ ਪੇਪਰ ਹੋਇਆ ਦਸਵੀਂ ਕਲਾਸ ਦਾ, ਉਹਦੇ 'ਚ ਇੱਕ ਨੰਬਰ ਵਾਲੇ ਕੁਐਸਚਨ ਟੋਟਲ ਤੀਹ ਪੁੱਛੇ ਜਾਂਦੇ ਸੀ, ਤੀਹ ਨੰਬਰ ਆਫ ਕੁਐਸਚਨਸ, ਠੀਕ ਹੈ ਜੀ, ਜਿਸ ਵਿੱਚ ਸੋਲਾਂ ਐਮ ਸੀ ਕਿਊ, ਸੱਤ ਫਿਲ ਇਨ ਦਾ ਬਲੈਂਕਸ ਤੇ ਸੱਤ ਟਰੂ ਟਰੂ ਫਾਲਸ ਹੁੰਦੇ ਸੀ। ਪਰ ਐਤਕੀ ਜਿਹੜੇ ਚੇਂਜਸ ਇਹਨਾਂ ਨੇ ਕੀਤੇ ਆ, ਸਭ ਤੋਂ ਪਹਿਲਾਂ ਅਸੀਂ ਦੇਖੀਏ ਕਿ ਇੱਕ ਨੰਬਰ ਵਾਲੇ ਟੋਟਲ ਜਿਹੜੇ ਕੁਐਸਚਨਾਂ ਦੀ ਗਿਣਤੀ ਹੈ, ਉਹ ਤੀਹ ਤੋਂ ਘੱਟ ਕੇ ਵੀਹ ਰਹਿ ਗਈ ਜੀ। ਸੋ ਸਿੱਧੇ ਹੀ ਦਸ ਕੁਐਸਚਨ ਜਿਹੜੇ ਇਹਨਾਂ ਨੇ ਰਿਮੂਵ ਕਰ ਦਿੱਤੇ ਇੱਕ ਨੰਬਰ ਵਾਲੇ, ਤੀਹ ਤੋਂ ਘਟਾ ਕੇ ਵੀਹ। ਤੇ ਨੰਬਰ ਦੋ, ਜਿਹੜਾ ਕਿ ਅੱਗੇ ਬਲੈਂਕਸ ਤੇ ਟਰੂ ਫਾਲਸ ਵੀ ਪੁੱਛੇ ਜਾਂਦੇ ਸੀਗੇ, ਪਰ ਤੁਸੀਂ ਇੱਥੇ ਜਿਹੜਾ ਪੁਆਇੰਟ ਨੰਬਰ ਦੋ ਲਿਖਿਆ ਹੈ, ਉਹਨੂੰ ਅਗਰ ਧਿਆਨ ਨਾਲ ਪੜ੍ਹੋ ਕਿ ਭਾਗ ਊੜੇ ਵਿੱਚ ਪ੍ਰਸ਼ਨ ਨੰਬਰ ਇੱਕ ਵਿੱਚ ਵੀਹ ਪ੍ਰਸ਼ਨ ਬਹੁ ਵਿਕਲਪੀ ਉੱਤਰ ਵਾਲੇ ਇੱਕ ਇੱਕ ਅੰਕ ਵਾਲੇ ਹੋਣਗੇ। ਇਹਦਾ ਕੀ ਮਤਲਬ ਬਣਿਆ ਕਿ ਜਿਹੜੇ ਇੱਕ ਨੰਬਰ ਵਾਲੇ ਵੀਹ ਦੇ ਵੀਹ ਕੁਐਸਚਨ ਹੋਣਗੇ, ਉਹ ਟੋਟਲੀ ਐਮ ਸੀ ਕਿਊ ਬੇਸਡ ਹੋਣਗੇ। It means M C Qs ਤੋਂ ਇਲਾਵਾ ਕੋਈ ਬਲੈਂਕ ਜਾਂ ਕੋਈ ਵੀ ਜਿਹੜਾ ਟਰੂ ਫਾਲਸ ਨਹੀਂ ਪੁੱਛਿਆ ਜਾਏਗਾ, ਸਿਰਫ ਐਮ ਸੀ ਕਿਊ ਹੀ ਪੇਪਰ ਵਿੱਚ ਪੁੱਛੇ ਜਾਣੇ ਆ ਇੱਕ ਨੰਬਰ ਦੇ ਕੁਐਸਚਨਸ ਦੇ ਵਿੱਚ, ਠੀਕ ਹੈ ਜੀ। ਤੇ ਹੁਣ ਦੇਖੀਏ ਆਪਾਂ ਕੁਐਸਚਨ ਨੰਬਰ ਜਿਹੜੇ ਦੋ ਮਾਰਕਸ ਵਾਲੇ ਕੁਐਸਚਨ ਆ, ਇਹਨਾਂ ਦੀ ਗਿਣਤੀ ਵਿੱਚ ਵੀ ਵਾਧਾ ਹੋਇਆ। ਪਹਿਲਾਂ ਚਾਰ ਕੁਐਸਚਨਸ ਪੁੱਛੇ ਜਾਂਦੇ ਸੀਗੇ। ਚਾਰ ਕੁਐਸਚਨ ਕਿਹੜੇ ਕਿਹੜੇ ਚੈਪਟਰ ਦੇ ਸੀਗੇ? ਫਸਟ ਚੈਪਟਰ ਦੇ ਸੀ, ਸੈਕੰਡ ਚੈਪਟਰ ਦਾ ਸੀਗਾ, ਤੇ ਇੱਕ ਕੁਐਸਚਨ ਆਉਂਦਾ ਸੀ ਸਾਨੂੰ ਪ੍ਰੋਬੇਬਿਲਿਟੀ ਵਿੱਚੋਂ, ਸੰਭਾਵਨਾ ਵਿੱਚੋਂ, ਤੇ ਇੱਕ ਕੁਐਸਚਨ ਸੀਗਾ ਏਰੀਆ ਰਿਲੇਟਡ ਟੂ ਸਰਕਲ ਵਾਲਾ ਚੈਪਟਰ, ਜਿਹੜਾ ਦਸਵਾਂ ਚੈਪਟਰ, ਚੱਕਰ ਨਾਲ ਸੰਬੰਧਿਤ ਖੇਤਰਫਲ। ਇਹ ਚਾਰ ਕੁਐਸਚਨ ਸਾਨੂੰ ਪੁੱਛੇ ਜਾਂਦੇ ਸੀਗੇ। ਬਟ ਹੁਣ ਜਿਹੜੀ ਗਿਣਤੀ ਇਹਨਾਂ ਨੇ ਕਰ ਦਿੱਤੀ ਹੈ, ਹੁਣ ਤੁਸੀਂ ਦੇਖੋ, ਇਹ ਵੀ ਗਿਣਤੀ ਜਿਹੜੀ ਚਾਰ ਤੋਂ ਵੱਧ ਕੇ ਸੱਤ ਹੋ ਗਈ। It means ਤਿੰਨ ਕੁਐਸਚਨ ਇਹਨਾਂ ਨੇ ਹੋਰ ਐਡ ਕਰ ਦਿੱਤੇ। ਉਹ ਤਿੰਨ ਕੁਐਸਚਨ ਕਿਹੜੇ ਕਿਹੜੇ ਚੈਪਟਰ ਵਿੱਚੋਂ, ਅਸੀਂ ਦੇਖਦੇ ਹਾਂ। ਸੋ ਨੰਬਰ ਪੰਜ ਤੇ ਅੰਕ ਗਣਿਤਕ ਲੜੀਆਂ, ਜਿਹੜਾ ਏਪੀ ਦਾ ਚੈਪਟਰ ਹੈ, ਉਸ ਤੋਂ ਬਾਅਦ ਦੋ ਕੁਐਸਚਨ ਪੁੱਛੇ ਜਾਣੇ ਤ੍ਰਿਭੁਜ ਚੱਕਰ ਵਿੱਚੋਂ। So it is very definite ਕਿ ਦੋ ਚੱਕਰ ਦਾ ਮਤਲਬ, ਦੋ ਕੁਐਸਚਨ ਦਾ ਮਤਲਬ ਇਹੀ ਆ, ਇੱਕ ਕੁਐਸਚਨ ਤ੍ਰਿਭੁਜ ਵਿੱਚੋਂ ਤਾਂ ਇੱਕ ਕੁਐਸਚਨ ਚੱਕਰ ਵਿੱਚੋਂ ਦੋ ਮਾਰਕਸ ਦਾ ਪੁੱਛਿਆ ਜਾਵੇਗਾ। ਇਸ ਤੋਂ ਬਾਅਦ ਜਿਹੜਾ ਇੱਕ ਕੁਐਸਚਨ ਐਡ ਹੋਇਆ ਤ੍ਰਿਕੋਣਮਿਤੀ ਬਾਰੇ ਜਾਣਕਾਰੀ ਟ੍ਰਿਗਨੋਮੈਟਰੀ ਵਿੱਚੋਂ। ਸੋ ਟ੍ਰਿਗਨੋਮੈਟਰੀ ਦਾ ਕੁਐਸਚਨ ਵੀ ਐਤਕੀ ਪੁੱਛਿਆ ਜਾਵੇਗਾ ਦੋ ਮਾਰਕਸ ਦੇ ਵਿੱਚ। ਪਹਿਲਾਂ ਸਿਰਫ ਚਾਰ ਮਾਰਕਸ 'ਚ ਹੀ ਪੁੱਛਿਆ ਜਾਂਦਾ ਸੀ, ਹੁਣ ਦੋ ਮਾਰਕਸ ਵਿੱਚ ਵੀ ਐਡ ਕਰ ਦਿੱਤਾ ਗਿਆ। ਸੋ ਚਾਰ ਨੰਬਰ ਵਾਲੇ ਕੁਐਸਚਨ ਦੀ ਆਪਾਂ ਗੱਲ ਕਰੀਏ, ਸੋ ਚਾਰ ਨੰਬਰ ਵਾਲੇ ਕੁਐਸਚਨਾਂ ਦੀ ਗਿਣਤੀ ਵੀ ਸੱਤ ਹੈ, ਇਹਦੇ 'ਚ ਤੁਸੀਂ ਦੇਖ ਸਕਦੇ ਹੋ। ਸੋ ਸੱਤ ਕੁਐਸਚਨਸ ਦਾ ਮਤਲਬ ਕੀ ਹੈ? ਇੱਕ ਚੈਪਟਰ ਇੱਕ ਇੱਕ ਚੈਪਟਰ ਇੱਕ ਕੁਐਸਚਨ ਹੋਰ ਐਡ ਕੀਤਾ ਗਿਆ, ਕਿਉਂਕਿ ਪਹਿਲਾਂ ਛੇ ਕੁਐਸਚਨਸ ਆਉਂਦੇ ਸੀ ਪਿਛਲੇ ਸਾਲ। ਇੱਕ ਚੈਪਟਰ ਜਿਹੜਾ ਐਡ ਹੋਇਆ ਉਹ ਹੈ ਚੈਪਟਰ ਨੰਬਰ ਦਸ, ਚੱਕਰ ਨਾਲ ਸੰਬੰਧਿਤ ਖੇਤਰਫਲ। ਇਹਦਾ ਕੁਐਸਚਨ ਨਵਾਂ ਐਡ ਕੀਤਾ ਗਿਆ ਚਾਰ ਨੰਬਰ 'ਚ। ਪਿਛਲੀ ਵਾਰ ਚਾਰ ਨੰਬਰ 'ਚ ਇਸ ਚੈਪਟਰ 'ਚੋਂ ਕੋਈ ਕੁਐਸਚਨ ਨਹੀਂ ਸੀ ਪੁੱਛਿਆ ਜਾਂਦਾ। ਸੋ ਇਹ ਚੇਂਜਸ ਸੀਗੇ ਇੱਕ ਨੰਬਰ, ਦੋ ਨੰਬਰ ਤੇ ਚਾਰ ਨੰਬਰ ਵਾਲੇ ਕੁਐਸਚਨਸ ਦੇ ਵਿੱਚ। ਹੁਣ ਗੱਲ ਕਰੀਏ ਛੇ ਨੰਬਰ ਵਾਲੇ ਕੁਐਸਚਨਸ ਦੀ, ਛੇ ਨੰਬਰ ਵਾਲੇ ਕੁਐਸਚਨਸ ਵਿੱਚ ਕੋਈ ਚੇਂਜ ਨਹੀਂ ਕੀਤਾ ਗਿਆ। ਪਹਿਲਾਂ ਵੀ ਤਿੰਨ ਕੁਐਸਚਨ ਪੁੱਛੇ ਜਾਂਦੇ ਸੀ ਤੇ ਹੁਣ ਵੀ ਤਿੰਨ ਕੁਐਸਚਨ ਹੀ ਆਉਣਗੇ। ਪਲੱਸ ਜਿਹੜੇ ਚੈਪਟਰਾਂ 'ਚੋਂ ਪਹਿਲੇ ਤਿੰਨ ਕੁਐਸਚਨ ਤਿੰਨ ਨੰਬਰ ਤਿੰਨ ਕੁਐਸਚਨ ਆਉਂਦੇ ਸੀ ਛੇ ਨੰਬਰ ਵਾਲੇ, ਉਹੀ ਚੈਪਟਰਾਂ 'ਚੋਂ ਹੁਣ ਵੀ ਜਿਹੜੇ ਛੇ ਨੰਬਰ ਵਾਲੇ ਕੁਐਸਚਨਸ ਪੁੱਛੇ ਜਾਣਗੇ, ਜਿਸ ਵਿੱਚ ਅਸੀਂ ਦੇਖ ਸਕਦੇ ਹਾਂ ਕਿ ਦੋ ਚੱਲਾਂ ਵਾਲੇ ਰੇਖੀ ਸਮੀਕਰਨਾਂ ਦੇ ਜੋੜੇ, linear equation in two variables। ਉਸ ਤੋਂ ਬਾਅਦ ਜਿਹੜਾ ਤ੍ਰਿਭੁਜ ਚੱਕਰ ਵਿੱਚੋਂ ਜਿਹੜਾ ਇੱਕ ਕੁਐਸਚਨ ਪੁੱਛਿਆ ਜਾਂਦਾ ਹੈ। ਫਿਰ ਉਸ ਤੋਂ ਬਾਅਦ ਗੱਲ ਆਉਂਦੀ ਹੈ ਅੰਕੜਾ ਵਿਗਿਆਨ, ਮੀਡ ਮੀਨ ਮੀਨ ਮੀਡੀਅਨ ਮੋਡ ਦਾ ਕੁਐਸਚਨ ਜਿਹੜਾ ਐਤਕੀ ਪੁੱਛਿਆ ਜਾਣਾ, ਜੋ ਕਿ ਸੇਮ ਪਿਛਲੀ ਵਾਰ ਵੀ ਇਹੀ ਤਿੰਨ ਚੈਪਟਰਾਂ 'ਚੋਂ ਕੁਐਸਚਨ ਪੁੱਛੇ ਜਾਂਦੇ ਸੀ with same choice. So tenth class ਵਿੱਚ ਅਸੀਂ ਮੇਜਰ ਚੇਂਜਸ ਕੀ ਕੀ ਦੇਖੀਆਂ? ਨੰਬਰ ਇੱਕ, ਜਿਹੜੀ ਐਮ ਸੀ ਕਿਊ ਹੈ, ਐਮ ਸੀ ਕਿਊ ਦੀ ਪ੍ਰਪੋਰਸ਼ਨ ਵੀਹ ਕੁਐਸਚਨਸ ਦੀ ਹੈ। ਨੰਬਰ ਦੋ, ਜਿਹੜੇ ਬਲੈਂਕ ਸੀਗੇ ਤੇ ਟਰੂ ਫਾਲਸ ਸੀਗੇ, ਉਹ ਖਤਮ ਕਰ ਦਿੱਤੇ ਗਏ ਟੋਟਲੀ। ਤੇ ਨੰਬਰ ਤਿੰਨ, ਜਿਹੜੇ ਦੋ ਮਾਰਕਸ ਤੇ ਚਾਰ ਮਾਰਕਸ ਦੇ ਕੁਐਸਚਨ ਜਿਹੜੇ, ਉਹਨਾਂ ਦੀ ਜਿਹੜੀ ਗਿਣਤੀ ਵਿੱਚ ਵਾਧਾ ਹੋਇਆ, ਉਹ ਕਿਹੜੇ ਕਿਹੜੇ ਚੈਪਟਰ ਵਿੱਚੋਂ ਆ, ਇਹ ਸਾਰੀ ਕੰਪੋਜੀਸ਼ਨ ਆਪਾਂ ਬੱਚਿਆਂ ਨੂੰ ਜ਼ਰੂਰ ਦੱਸ ਦਈਏ ਤਾਂ ਕਿ ਬੱਚੇ ਅਵੇਅਰ ਰਹਿਣ ਤਾਂ ਉਸ ਹਿਸਾਬ ਨਾਲ ਆਪਣੀ ਤਿਆਰੀ ਕਰਨ। ਤੇ ਦੋਸਤੋ, ਇੱਦਾਂ ਹੀ ਗੱਲ ਆਉਂਦੀ ਹੈ ਚੈਪਟਰ ਨੰਬਰ ਸੌਰੀ ਕਲਾਸ ਅੱਠਵੀਂ ਦੀ। ਅੱਠਵੀਂ ਦੇ ਵਿੱਚ ਵੀ ਸੇਮ ਚੇਂਜਸ ਹੀ ਹੈ। ਸੇਮ ਚੇਂਜਸ ਦਾ ਮਤਲਬ ਜਿਹੜੀ ਨੰਬਰ ਆਫ ਕੁਐਸਚਨਸ the proportion ਹੈ, ਕੰਪੋਜੀਸ਼ਨ ਹੈ, ਉਹ ਬਿਲਕੁਲ ਐਗਜ਼ੈਕਟ ਸੇਮ ਹੈ tenth ਵਾਲੀ। ਮਤਲਬ ਕਿ ਇਹਦੇ ਵਿੱਚ ਵੀ ਜੇ ਤੁਸੀਂ ਦੇਖੋ ਕਿ ਵੀਹ ਕੁਐਸਚਨ ਐਮ ਸੀ ਕਿਊ ਦੇ ਆਉਣਗੇ ਇੱਕ ਇੱਕ ਨੰਬਰ ਵਾਲੇ, ਸੱਤ ਕੁਐਸਚਨ ਜਿਹੜੇ ਆ ਉਹ ਦੋ ਮਾਰਕਸ ਦੇ, ਸੱਤ ਕੁਐਸਚਨ ਜਿਹੜੇ ਚਾਰ ਮਾਰਕਸ ਦੇ ਤੇ ਤਿੰਨ ਕੁਐਸਚਨ ਜਿਹੜੇ ਛੇ ਮਾਰਕਸ ਦੇ ਆਉਣਗੇ। ਇਹਦੇ ਵਿੱਚ ਅਸੀਂ ਦੇਖੀਏ ਤੇ ਕਿਹੜੇ ਕਿਹੜੇ ਚੈਪਟਰਾਂ 'ਚ ਹੋਰ ਕੁਐਸਚਨ ਐਡ ਹੋਏ ਆ, ਇਹ ਅਸੀਂ ਦੇਖ ਸਕਦੇ ਹਾਂ। ਪਹਿਲਾਂ ਕਿਹੜੇ ਕਿਹੜੇ ਚੈਪਟਰ 'ਚ ਹੁੰਦੇ ਸੀ, ਹੋਰ ਕਿਹੜੇ ਕਿਹੜੇ ਚੈਪਟਰ ਵਿੱਚ ਐਡ ਹੋ ਗਏ। ਤੇ ਬਿਲਕੁਲ ਡਿੱਟੋ ਚੱਲ ਰਿਹਾ ਕੰਮ ਕਿ ਛੇ ਨੰਬਰ ਵਾਲੇ ਕੁਐਸਚਨ ਜਿਹੜੇ ਪਹਿਲਾਂ ਜਿਹੜੇ ਚੈਪਟਰਾਂ 'ਚੋਂ ਆਉਂਦੇ ਸੀਗੇ, ਸੇਮ ਉਸੇ ਚੈਪਟਰਾਂ 'ਚੋਂ ਛੇ ਨੰਬਰ ਵਾਲੇ ਕੁਐਸਚਨ, ਉਹ 'ਚ ਕੋਈ ਬਦਲਾਅ ਨਹੀਂ ਕੀਤਾ ਗਿਆ, ਨੋ ਚੇਂਜ। ਤੇ ਸੇਮ ਹੀ ਉੱਦਾਂ ਹੀ ਚੁਆਇਸ ਆਏਗੀ ਤੇ ਉਸੇ ਹਿਸਾਬ ਨਾਲ ਕੁਐਸਚਨ ਪੁੱਛੇ ਜਾਣਗੇ। ਸੋ ਅਗਰ ਮੈਂ ਗੱਲ ਕਰਾਂ ਅੱਠਵੀਂ ਦਸਵੀਂ ਦੇ ਕੰਪੈਰੀਟਿਵਲੀ, tenth ਦਾ ਥੋੜ੍ਹਾ ਜਿਹਾ ਲੈਵਲ ਇਹਨਾਂ ਨੇ ਹਾਈ ਕੀਤਾ ਹੈ, ਕਿਉਂਕਿ ਅੱਜ ਹੀ ਨਾਲ ਹੀ ਜਿਹੜੇ ਕੁਐਸਚਨ ਪੇਪਰ ਦੇ ਸੈਂਪਲ ਵੀ ਪਬਲਿਸ਼ ਹੋਏ ਆ, ਉਹਦੇ ਲਈ ਆਪਾਂ ਸੈਪਰੇਟ ਵੀਡੀਓ ਬਣਾਵਾਂਗੇ। ਆਪਾਂ ਦੇਖਾਂਗੇ ਕਿ ਕੀ ਨਵੀਆਂ ਚੀਜ਼ਾਂ ਐਡ ਕੀਤੀਆਂ, ਕਿਸ ਤਰ੍ਹਾਂ ਦੇ ਕੁਐਸਚਨ ਉਹਨਾਂ ਨੇ ਹੋਰ ਐਡ ਕਰ ਦਿੱਤੇ ਆ ਕੁਐਸਚਨ ਪੇਪਰ ਦੇ ਵਿੱਚ, ਤੇ ਆਪਾਂ ਕੀ ਐਕਸਪੈਕਟ ਕਰ ਸਕਦੇ ਹਾਂ ਮਾਰਚ ਦੋ ਹਜ਼ਾਰ ਪੱਚੀ ਦੇ, ਸੌਰੀ, ਮਾਰਚ ਦੋ ਹਜ਼ਾਰ ਛੱਬੀ ਦੇ ਪੇਪਰ 'ਚ। ਕਿਉਂਕਿ ਇਹ maths ਟੀਚਰ ਜਾਣਦੇ ਹੋਣਗੇ ਕਿ ਹਮੇਸ਼ਾ ਹੀ ਮੈਥ ਦੇ ਪੇਪਰ 'ਚ ਕੁਛ ਨਾ ਕੁਛ ਅਨਐਕਸਪੈਕਟਡ ਚੀਜ਼ ਜ਼ਰੂਰ ਦੇਖਣ ਨੂੰ ਮਿਲਦੀ ਹੈ। ਸੋ ਹੋਪਫੁਲੀ ਸਭ ਕੁਝ ਠੀਕ ਹੋਵੇ, ਬੱਚਿਆਂ ਲਈ ਬੈਸਟ ਹੋਵੇ। ਤੋ ਦੋਸਤੋ, ਇਹ ਸੀਗਾ ਜਿਹੜਾ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਅੱਜ ਅੱਠਵੀਂ ਤੇ ਦਸਵੀਂ ਦਾ ਪੈਟਰਨ ਕੁਐਸਚਨ ਪੇਪਰ ਦਾ ਜੋ ਪਬਲਿਸ਼ ਹੋਇਆ, ਉਸ ਵਿੱਚ ਜੋ ਮੇਜਰ ਚੇਂਜਸ ਸੀਗੀਆਂ ਉਹ ਆਪਾਂ ਡਿਸਕਸ ਕੀਤੀਆਂ। ਸੋ ਹੋਪਫੁਲੀ ਤੁਸੀਂ ਆਪਣੇ ਸਟੂਡੈਂਟਸ ਨਾਲ ਡਿਸਕਸ ਕਰੋਗੇ ਤੇ ਬੈਟਰ ਹੈ ਕਿ ਆਪਾਂ ਆਪਣੀ ਕਲਾਸਿਸ ਵਿੱਚ ਵੀ ਇਹਨਾਂ ਦੇ ਪ੍ਰਿੰਟ ਆਊਟ ਲਗਾ ਦਈਏ, ਤਾਂ ਕਿ ਬੱਚੇ ਇਹਨਾਂ ਨੂੰ ਆਪਣੀ ਕਾਪੀਸ 'ਤੇ ਨੋਟ ਰੱਖਣ ਤੇ ਚੈਪਟਰ ਦੇ ਨਾਲ ਨਾਲ ਹੀ, ਜਿੱਦਾਂ ਚੈਪਟਰ ਸਟਾਰਟ ਹੁੰਦਾ, ਨਾਲ ਨਾਲ ਹੀ ਜਿਹੜੇ ਨੰਬਰ ਆਫ ਕੁਐਸਚਨਸ we note ਰੱਖਣ ਕਿ ਇਸ ਚੈਪਟਰ 'ਚੋਂ ਕਿੰਨੇ ਨੰਬਰ ਦਾ ਕੁਐਸਚਨ ਆਉਣਾ ਤਾਂ ਕਿੰਨੇ ਕੁਐਸਚਨ ਆਉਣਗੇ। ਸੋ ਇਸ ਵੀਡੀਓ ਨੂੰ ਤੁਸੀਂ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇੱਦਾਂ ਹੀ ਹੋਰ ਵੀਡੀਓਜ਼ ਲੈ ਕੇ ਮੈਂ ਹਾਜ਼ਰ ਹੋਊਂਗਾ ਤੁਹਾਡੇ ਨਾਲ। ਓਨੇ ਟਾਈਮ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.